ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਰਮਨਦੀਪ ਕੌਰ ਰਿੰਮੀ ਦੁਆਰਾ ਲਿਖਿਆ ਗਿਆ ਨਾਵਲ ਕਿਸਮਤ ਦੀ ਖੇਡ ਦਾ ਭਾਗ ਪੰਤਾਲੀਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਸੌਰੀ, ਕੀਰਤੀ ਸਿਰਫ ਇਹੀ ਕਹਿ ਸਕੀ ਤੇ ਅੱਖਾਂ ਭਰ ਕੇ ਸੋਚਣ ਲੱਗ ਪਈ ਕਿ ਯਾਦ ਤਾਂ ਸੀ, ਪਰ ਕਹਿੰਦੀ ਕਿਸ ਹੱਕ ਨਾਲ। ਮੁੜ ਕੇ ਦੋਵਾਂ ਵਿੱਚ ਕੋਈ ਗੱਲ ਨਾ ਹੋਈ। ਬਾਰਾਂ ਸਤੰਬਰ ਨੂੰ ਸਵੇਰੇ ਸਵੇਰੇ ਕੀਰਤੀ ਨੇ ਲਵਪ੍ਰੀਤ ਦੇ WhatsApp status 'ਤੇ ਲਿਖਿਆ ਹੋਇਆ ਪੜ੍ਹਿਆ, Best of luck Amrit and Kirti, ਰੱਬ ਤੁਹਾਨੂੰ ਦੁਨੀਆ ਭਰ ਦੀਆਂ ਸਭ ਖੁਸ਼ੀਆਂ ਦੇਵੇ। ਕੀਰਤੀ ਨੇ ਵਾਰ-ਵਾਰ ਇਹ ਗੱਲ ਪੜ੍ਹੀ, ਅੱਖਾਂ ਮਲ-ਮਲ ਕੇ ਦੁਬਾਰਾ ਪੜ੍ਹਿਆ, ਪਰ ਉਹ ਸ਼ਬਦ ਨਹੀਂ ਸੀ ਬਦਲ ਰਹੇ। ਇਸ ਲਈ ਉਸਨੇ ਜਲਦੀ ਨਾਲ ਲਵਪ੍ਰੀਤ ਨੂੰ ਮੈਸੇਜ ਕੀਤਾ, ਆਹ ਕੌਣ ਨੇ? ਕੀਰਤੀ ਫਰੋਮ ਕੈਨੇਡਾ, ਅੰਮ੍ਰਿਤ ਦੀ ਵਾਈਫ। ਲਵਪ੍ਰੀਤ ਨੇ ਜਵਾਬ ਦਿੱਤਾ, ਓਕੇ ਠੀਕ ਆ, ਮੇਰੇ ਵੱਲੋਂ ਵੀ ਆਹੀ ਕੁਛ। ਵੈਸੇ ਕਦੋਂ ਆ ਮੈਰਿਜ? ਨਾਲੇ ਹੁਣ ਤਾਂ ਸਾਰੇ ਖੁਸ਼ ਹੋਵੋਗੇ ਹਨਾ, ਮੈਂ ਗੱਲ ਤੋਂ ਲੈ ਗਈ ਤੁਹਾਡੇ। ਕੀਰਤੀ ਨੇ ਰੋਸਾ ਕੀਤਾ, ਵਿਆਹ ਤਾਂ ਅੱਜ ਹੀ ਆ, ਸਾਡੇ ਨਾਲ ਕਾਹਦਾ ਗੁੱਸਾ ਭਾਬੋ, ਸਾਨੂੰ ਤਾਂ ਕੁਛ ਪਤਾ ਵੀ ਨਹੀਂ ਅੰਮ੍ਰਿਤ ਕਿੱਥੇ ਆ, ਨਾਲੇ ਕਿੱਥੇ ਵਿਆਹ ਏ, ਸਾਨੂੰ ਕੌਣ ਪੁੱਛਦਾ ਏ? ਲਵਪ੍ਰੀਤ ਨੇ ਜਵਾਬ ਦਿੱਤਾ। ਆ ਨਾਮ ਕਿਵੇਂ ਪਤਾ ਏ ਫਿਰ? ਕੀਰਤੀ ਨੇ ਫਿਰ ਪੁੱਛਿਆ। ਨਾਮ ਤਾਂ ਮਾਸੀ ਦਾ ਸਟੇਟਸ ਪਾਇਆ ਹੋਇਆ ਸੀ, ਨਾਲੇ ਭਾਬੀ ਮਾਸੀ ਜੀ ਤਾਂ ਕੋਈ ਸੁਣਦਾ ਹੀ ਨਹੀਂ ਹੁਣ, ਉਹ ਤਾਂ ਆਪ ਸੈਡ ਨੇ। ਪਹਿਲਾਂ ਮਨ ਹਲਕਾ ਹੋ ਜਾਂਦਾ ਸੀ ਤੁਹਾਡੇ ਨਾਲ ਗੱਲ ਕਰਕੇ, ਹੁਣ ਤਾਂ ਸਾਰਾ ਦਿਨ ਰੂਮ 'ਚ ਪਏ ਰਹਿੰਦੇ ਨੇ। ਲਵਪ੍ਰੀਤ ਨੇ ਦੱਸਿਆ। ਚਲ ਕੋਈ ਨਾ, ਖੁਸ਼ ਰਹਿਣ ਅੰਮ੍ਰਿਤ ਜਿੱਥੇ ਵੀ ਰਹਿਣ, ਮੰਮੀ ਜੀ ਨੂੰ ਵੀ ਸਮਝਾਈਓ ਕਿ ਕੀਰਤੀ ਨੇ ਕਿਹਾ। ਭਾਬੀ ਆਪਣਾ ਵਕੀਲ ਦੱਸਦਾ ਸੀ ਕਿ ਅੰਮ੍ਰਿਤ ਨੂੰ ਤਾਂ ਕੁਝ ਵੀ ਨਹੀਂ ਪਤਾ ਵੀ ਕੀ ਹੋ ਰਿਹਾ ਏ, ਹਰ ਕੰਮ ਨੂੰ ਹਾਂ ਕਹਿ ਦਿੰਦਾ ਏ। ਉਹਦੇ ਵਾਲ ਕਟਵਾਏ ਨੇ ਇਹਨਾਂ ਨੇ, ਕਹਿੰਦਾ ਵਿਆਹ ਤੱਕ ਉਹ ਬਾਹਰ ਰਹੂਗਾ, ਫਿਰ ਕੀਰਤੀ ਵੀ ਕੈਨੇਡਾ ਵਾਪਸ ਮੁੜ ਜਾਊਗੀ, ਬਾਕੀ ਪਤਾ ਨਹੀਂ। ਨਾਲੇ ਵਿਆਹ ਵੀ ਤੁਹਾਡਾ ਨਾਮ ਲੈ ਕੇ ਹੀ ਹੋ ਰਿਹਾ ਏ ਵੀ ਕੀਰਤੀ ਨਾਲ ਕਰਨਾ ਏ। ਸਮਝ ਲਓ ਬਸ ਵੀ ਗੇਮ ਹੀ ਖੇਡੀ ਜਾ ਰਹੀ ਆ ਵਿਚਾਰੇ ਨਾਲ, ਤਾਂ ਹੀ ਤਾਂ ਮਾਸੀ ਜੀ ਦੁਖੀ ਨੇ। ਲਵਪ੍ਰੀਤ ਨੇ ਕਿਹਾ। ਖੇਡ ਤਾਂ ਮੇਰੇ ਨਾਲ ਖੇਡੀ ਆ ਕਿਸਮਤ ਨੇ, ਇਹ ਤਾਂ ਮੇਰੇ ਹਸਬੈਂਡ ਵਧੀਆ ਨੇ ਜਿਨ੍ਹਾਂ ਨੇ ਸਭ ਕੁਝ ਸੁਣ ਕੇ ਵੀ ਮੇਰਾ ਹੱਥ ਨਹੀਂ ਛੱਡਿਆ। ਪਰ ਹੁਣ ਤਾਂ ਤੁਸੀਂ ਸਾਰੇ ਵੀ ਸਮਝ ਗਏ ਹੋਣੇ ਆ ਵੀ ਇਸ ਜਨਮ ਤਾਂ ਨਹੀਂ ਕੀਰਤੀ ਅੰਮ੍ਰਿਤ ਦਾ ਪਿੱਛਾ ਛੱਡਦੀ, ਜਿਹੜੇ ਰੂਪ 'ਚ ਮਰਜ਼ੀ ਰਹੇ, ਰਹੂੰਗੀ ਤਾਂ ਉਹਨਾਂ ਨਾਲ ਹੀ। ਤੂੰ ਦੇਖ ਹੀ ਲਿਆ, ਉਹ ਤਾਂ ਹੁਣ ਵੀ ਨਾਮ ਸੇਮ ਆ ਉਹਨਾਂ ਦੀ ਵਾਈਫ ਦਾ ਤੇ ਮੇਰਾ, ਕੀਰਤੀ ਨੇ ਕਿਹਾ।
ਪਰ ਹੁਣ ਲਵਪ੍ਰੀਤ ਨੇ ਉਸਦੇ ਮੈਸੇਜ ਦੇਖ ਕੇ ਛੱਡ ਦਿੱਤੇ, ਕੋਈ ਜਵਾਬ ਨਾ ਦਿੱਤਾ। ਫਿਰ ਕੀਰਤੀ ਨੇ ਸਵੇਰੇ ਸਾਢੇ ਕੁ ਦਸ ਵਜੇ ਨਸੀਬ ਕੌਰ ਨੂੰ ਮੈਸੇਜ ਕੀਤਾ, ਸਤਿ ਸ਼੍ਰੀ ਅਕਾਲ ਮੰਮਾ, ਕੰਗ੍ਰੈਚੁਲੇਸ਼ਨਸ ਮਾਮਾ। ਕਿਵੇਂ ਹੋ ਬੇਟਾ, ਸਭ ਠੀਕ ਠਾਕ ਘਰ? ਮੈਨੂੰ ਕਿਸ ਖੁਸ਼ੀ 'ਚ ਵਧਾਈਆਂ? ਨਸੀਬ ਕੌਰ ਨੇ ਪੁੱਛਿਆ। ਤੁਹਾਡੇ ਬੇਟੇ ਦੀ ਮੈਰਿਜ ਦੀਆਂ, ਕੀਰਤੀ ਨੇ ਜਵਾਬ ਦਿੱਤਾ। ਬੇਟਾ, ਮੇਰੇ ਲਈ ਕਾਹਦੀ ਖੁਸ਼ੀ ਆ ਫਿਰ, ਮੈਨੂੰ ਤਾਂ ਕੁਝ ਪਤਾ ਵੀ ਨਹੀਂ, ਨਾਲੇ ਮੈਂ ਮਾਂ ਨਹੀਂ ਉਹਦੀ ਬੇਟੇ, ਨਸੀਬ ਕੌਰ ਨੇ ਕਿਹਾ। ਕੋਈ ਨਹੀਂ, ਟੈਨਸ਼ਨ ਨਾ ਲਿਆ ਕਰੋ, ਬਸ ਖੁਸ਼ ਰਿਹਾ ਕਰੋ, ਕੀਰਤੀ ਨੇ ਦਿਲਾਸਾ ਦਿੱਤਾ। ਖੁਸ਼? ਤੁਸੀਂ ਖੁਸ਼ ਰਹੋ ਬੇਟਾ, ਨਸੀਬ ਕੌਰ ਨੇ ਕਿਹਾ। ਮੈਨੂੰ ਪਤਾ ਏ ਕਿੰਨੇ ਕੁ ਖੁਸ਼ ਹੋ ਤੁਸੀਂ, ਕੀਰਤੀ ਨੇ ਕਿਹਾ। ਨਹੀਂ ਨਹੀਂ, ਨਸੀਬ ਕੌਰ ਨੇ ਕਿਹਾ। ਕੀ ਨਹੀਂ ਨਹੀਂ ਜੀ? ਕੀਰਤੀ ਨੇ ਸਵਾਲ ਕੀਤਾ। ਛੱਡੋ ਤੁਸੀਂ ਬੇਟਾ, ਇਹ ਦੱਸੋ ਇੱਥੇ ਸਭ ਠੀਕ ਨੇ? ਹਾਂਜੀ, ਹੋਈ ਜਾਂਦਾ ਏ ਟਾਈਮ ਪਾਸ, ਕੀਰਤੀ ਨੇ ਜਵਾਬ ਦਿੱਤਾ। ਬੇਟਾ, ਤੈਨੂੰ ਲਵਪ੍ਰੀਤ ਨੇ ਦੱਸਿਆ ਏ ਹੈ ਨਾ ਵੀ ਅੱਜ ਅੰਮ੍ਰਿਤ ਦੀ ਮੈਰਿਜ ਆ? ਨਸੀਬ ਕੌਰ ਨੇ ਪੁੱਛਿਆ। ਨਹੀਂ ਜੀ, ਸਟੇਟਸ ਦੇਖਿਆ ਸੀ ਮੈਂ ਤਾਂ ਉਹਦਾ, ਬਾਕੀ ਉਹਨੇ ਤਾਂ ਮੈਨੂੰ ਬਹੁਤ ਦਿਨ ਪਹਿਲਾਂ ਕਹਿਤਾ ਸੀ ਵੀ ਸਾਡੇ ਨੰਬਰ ਡਿਲੀਟ ਕਰ ਦੇ, ਪਰ ਮੈਂ ਕੀਤੇ ਨਹੀਂ ਸੀ, ਕੀਰਤੀ ਨੇ ਦੱਸਿਆ। ਉਹਦੇ ਨਾਲ ਗੱਲ ਨਾ ਕਰਿਆ ਕਰੋ ਬੇਟਾ, ਉਹਨੂੰ ਪਤਾ ਨਹੀਂ ਲੱਗਦਾ, ਕੀ ਪਤਾ ਕੀ ਕਹਿ ਦੇਵੇ ਪੀਤੀ ਖਾਧੀ 'ਚ। ਹੁਣ ਨਹੀਂ ਉਹਨੂੰ ਕੋਈ ਸੁਰਤ ਰਹਿੰਦੀ, ਬਹੁਤ ਜ਼ਿਆਦਾ ਪੀਣ ਲੱਗ ਗਿਆ ਉਹ ਤਾਂ ਹੁਣ, ਨਸੀਬ ਕੌਰ ਨੇ ਦੱਸਿਆ। ਮੈਂ ਕਿੱਥੇ ਕਰਦੀ ਹਾਂ ਉਹਦੇ ਨਾਲ ਗੱਲ ਕੋਈ ਹੁਣ ਮੰਮਾ, ਕੀਰਤੀ ਨੇ ਕਿਹਾ। ਮੈਸੇਜ ਵੀ ਨਹੀਂ ਕਰਨਾ ਹੁਣ ਤੁਸੀਂ ਉਹਨੂੰ, ਓਕੇ? ਨਸੀਬ ਕੌਰ ਨੇ ਹਦਾਇਤ ਦਿੰਦੇ ਹੋਏ ਕਿਹਾ। ਠੀਕ ਆ ਜੀ, ਪਰ ਉਹ ਸੁਧਰਿਆ ਕਿਉਂ ਨਹੀਂ? ਮੈਂ ਤਾਂ ਕਿੰਨਾ ਤਾਂ ਸਮਝਾਇਆ ਸੀ ਉਹਨੂੰ। ਕਿੰਨੇ ਕੁਝ ਕੁ ਦਿਨਾਂ ਵਿੱਚ ਹੀ ਇਹਦਾ ਨਸ਼ਾ ਬਹੁਤ ਜ਼ਿਆਦਾ ਵੱਧ ਗਿਆ, ਕੀਰਤੀ ਨੇ ਕਿਹਾ। ਤੁਸੀਂ ਆਪ ਹੀ ਉਹਨੂੰ ਕਹਿ ਦਿਓ ਪੁੱਤ ਵੀ ਨਾ ਫੋਨ ਕਰੇ ਨਾ ਮੈਸੇਜ ਤੁਹਾਨੂੰ। ਫਿਰ ਉਹ ਉਸੇ ਮੁੰਡੇ ਕੋਲ ਬਹਿੰਦਾ ਏ ਜਿੱਥੇ ਬੈਠਣ ਤੋਂ ਤੂੰ ਇਹਨੂੰ ਮਨ੍ਹਾ ਕਰਦੀ ਰਹੀ ਆਂ। ਅਸੀਂ ਘਰ ਇਕੱਲੇ ਹੁੰਨੇ ਆਂ, ਰਾਤਾਂ ਨੂੰ ਵੀ ਨਹੀਂ ਆਉਂਦਾ ਘਰ, ਨਸੀਬ ਕੌਰ ਨੇ ਦੱਸਿਆ। ਮੈਂ ਬਲੌਕ ਹੀ ਕਰ ਦੂੰਗੀ ਮੰਮਾ ਜੇ ਇਹ ਗੱਲ ਆ ਤਾਂ, ਕੀਰਤੀ ਨੇ ਕਿਹਾ। ਤੁਸੀਂ ਆਪ ਖੁਸ਼ ਰਹੋ ਬੇਟਾ, ਆਪਣੇ ਬਾਰੇ ਸੋਚੋ, ਆਪਣੀ ਲਾਈਫ ਬਾਰੇ ਸੋਚੋ, ਸਾਡੀ ਟੈਨਸ਼ਨ ਨਾ ਲਓ। ਹੋ ਸਕਦਾ ਏ ਤਾਂ ਸਾਡੇ ਨੰਬਰ ਡਿਲੀਟ ਕਰ ਦਿਓ, ਕਦੇ ਭੁੱਲ ਕੇ ਐਵੇਂ ਮੈਸੇਜ ਹੋ ਜਾਂਦਾ ਏ, ਨਸੀਬ ਕੌਰ ਨੇ ਕਿਹਾ। ਕੋਈ ਨਹੀਂ, ਤੁਸੀਂ ਕਰ ਲਿਆ ਕਰੋ ਗੱਲ, ਕੀਰਤੀ ਨੇ ਕਿਹਾ। ਨਾ ਪੁੱਤ, ਹੁਣ ਸਾਡਾ ਹੱਕ ਨਹੀਂ ਰਿਹਾ, ਅੰਮ੍ਰਿਤ ਤੇ ਲਵੀ ਦੋਹਾਂ ਦਾ ਇਹੀ ਹਾਲ ਰਹਿਣਾ ਏ। ਤੁਸੀਂ ਬਸ ਹੁਣ ਆਪਣੀ ਲਾਈਫ ਬਾਰੇ ਸੋਚੋ, ਨਸੀਬ ਕੌਰ ਨੇ ਕਿਹਾ। ਕੋਈ ਨਹੀਂ, ਹੋ ਜਾਣਗੇ ਠੀਕ ਇਹ ਵੀ ਦੋਵੇਂ, ਕੀਰਤੀ ਨੇ ਦਿਲਾਸਾ ਦਿੱਤਾ।
ਨਹੀਂ ਬੇਟਾ, ਹੁਣ ਨਹੀਂ ਆਸ, ਜੋ ਹੋਣਾ ਏ ਹੋ ਜੇ ਹੁਣ ਤਾਂ, ਨਸੀਬ ਕੌਰ ਨੇ ਕਿਹਾ। ਤੁਸੀਂ ਆਪਣਾ ਧਿਆਨ ਰੱਖਿਓ, ਸਤਿ ਸ਼੍ਰੀ ਅਕਾਲ ਜੀ, ਕੀਰਤੀ ਨੇ ਕਿਹਾ। ਤੁਸੀਂ ਵੀ ਲਾਈਫ ਇੰਜੋਏ ਕਰਿਓ ਬੇਟਾ, ਖੁਸ਼ ਰਹੋ। ਰੌਸ਼ਨ ਦਾ ਵੀ ਧਿਆਨ ਰੱਖਿਓ, ਆਪਣਾ ਵੀ, ਆਪਣੇ ਪਰਿਵਾਰ ਦਾ ਵੀ, ਨਸੀਬ ਕੌਰ ਨੇ ਕਿਹਾ। ਕਾਫੀ ਦਿਨ ਲੰਘ ਗਏ, ਪਰ ਮੁੜ ਕੇ ਲਵਪ੍ਰੀਤ ਜਾਂ ਨਸੀਬ ਕੌਰ ਨੇ ਕੀਰਤੀ ਨਾਲ ਕੋਈ ਸੰਪਰਕ ਨਾ ਕੀਤਾ। ਫਿਰ ਤੀਹ ਸਤੰਬਰ ਨੂੰ ਅਚਾਨਕ ਸ਼ਾਮ ਨੂੰ ਕੀਰਤੀ ਆਪਣੇ ਕਮਰੇ ਵਿੱਚ ਬੈਠੀ ਕੱਪੜੇ ਤੈਅ ਕਰ ਰਹੀ ਸੀ ਕਿ ਅਚਾਨਕ ਉਸਦੀ ਨਜ਼ਰ ਕੋਲ ਬੈਠੇ ਰੌਸ਼ਨ 'ਤੇ ਪਈ, ਜੋ ਫੇਸਬੁੱਕ 'ਤੇ ਕੀਰਤੀ ਦੇ ਫੇਸਬੁੱਕੀ ਦੋਸਤਾਂ ਦੇ ਸਟੇਟਸ 'ਤੇ ਪਾਈਆਂ ਵੀਡੀਓ ਫੋਟੋਆਂ ਦੇਖ ਰਿਹਾ ਸੀ। ਅਚਾਨਕ ਉਸਦੇ ਸਾਹਮਣੇ ਲਵਪ੍ਰੀਤ ਦੇ ਖਾਤੇ ਦਾ ਸਟੇਟਸ ਦਿਖਾਈ ਦਿੱਤਾ ਤਾਂ ਉਸਨੇ ਜਲਦੀ ਨਾਲ ਰੌਸ਼ਨ ਦੇ ਹੱਥੋਂ ਫੋਨ ਫੜਿਆ ਤੇ ਲਵਪ੍ਰੀਤ ਦਾ ਸਟੇਟਸ ਪੜ੍ਹਨ ਲੱਗ ਪਈ। ਉਸ ਸਟੇਟਸ ਵਿੱਚ ਲਿਖਿਆ ਹੋਇਆ ਸੀ, ਕੀਰਤੀ ਭਾਬੀ, do you know who I am? ਇਸ ਤੋਂ ਅਗਲੇ ਸਟੇਟਸ ਵਿੱਚ ਲਿਖਿਆ ਸੀ, It's urgent ਭਾਬੀ ਜੀ, ਪਲੀਜ਼ ਇਨਬਾਕਸ 'ਚ ਗੱਲ ਕਰਨਾ ਜਲਦੀ ਤੋਂ ਜਲਦੀ। ਕੀਰਤੀ ਨੂੰ ਇਹ ਪੜ੍ਹ ਕੇ ਹੈਰਾਨੀ ਵੀ ਬਹੁਤ ਹੋਈ ਤੇ ਸਮਝ ਵੀ ਕੋਈ ਨਹੀਂ ਸੀ ਲੱਗ ਰਹੀ ਕਿ ਆਖਿਰਕਾਰ ਇਹ ਸਟੇਟਸ ਲਵਪ੍ਰੀਤ ਨੇ ਪਾਈ ਕਿਉਂ? ਜੇ ਉਹ ਗੱਲ ਕਰਨੀ ਚਾਹੁੰਦਾ ਤਾਂ ਮੈਸੇਜ ਸਿੱਧਾ ਹੀ ਕਰ ਸਕਦਾ ਸੀ, ਪਰ ਕਿਉਂ ਨਹੀਂ ਕੀਤਾ? ਇਹ ਸਭ ਗੱਲਾਂ ਸੋਚ ਕੇ ਉਸਨੇ ਮੈਸੇਜ ਕਰਕੇ ਉਸ ਸਟੇਟਸ ਦਾ ਜਵਾਬ ਦਿੱਤਾ, ਲਵੀ ਹੀ ਹੋਵੇਗਾ, ਹੋਰ ਕੌਣ ਹੋਵੇਗਾ? ਤੂੰ ਦੱਸ ਕੀ ਗੱਲ ਕਰਨੀ ਆ ਤੂੰ ਅਰਜੈਂਟ? ਆਈਡੀ ਲਵੀ ਦੀ ਆ ਤਾਂ ਉਹੀ ਚਲਾਊਗਾ, ਹੋਰ ਕੌਣ ਚਲਾਊਗਾ ਉਹਦੀ ਆਈਡੀ? ਦੋ ਘੰਟੇ ਬਾਅਦ ਦੂਜੇ ਪਾਸਿਓਂ ਜਵਾਬ ਆਇਆ, ਮੈਂ ਲਵੀ ਨਹੀਂ ਜੀ, ਮੈਂ ਕਿਊਟ ਮੁੰਡਾ ਏ, ਤੁਸੀਂ ਪਹਿਚਾਨੋ ਤਾਂ, ਜੇ ਪਹਿਚਾਨ ਸਕਦੇ ਹੋ ਤਾਂ। ਸਮਰ। ਸਮਰ ਤੂੰ? ਪਰ ਤੂੰ ਕਿਵੇਂ? ਕੀਰਤੀ ਨੇ ਖੁਸ਼ ਹੁੰਦੇ ਹੋਏ ਹੈਰਾਨੀ ਨਾਲ ਪੁੱਛਿਆ। ਹੀ ਹੀ ਹੀ, ਮੈਨੂੰ ਪਤਾ ਸੀ ਤੁਸੀਂ ਮੈਨੂੰ ਜ਼ਰੂਰ ਪਹਿਚਾਨ ਲਵੋਗੇ, ਸਮਰ ਹੀ ਆ ਮੈਂ, ਜਵਾਬ ਆਇਆ। ਸਮਰ, ਕਿੱਥੇ ਸੀ ਤੂੰ? ਕਿਉਂ ਇੱਦਾਂ ਕੀਤਾ ਤੂੰ? ਤੂੰ ਠੀਕ ਆ ਨਾ? ਇਹ ਆਈਡੀ ਤੂੰ ਕਿਵੇਂ ਲਈ ਆ ਲਵੀ ਤੋਂ? ਕੀਰਤੀ ਕਾਹਲੀ ਨਾਲ ਪੁੱਛਣ ਲੱਗੀ। ਭਾਬੀ ਮੈਂ ਸਭ ਦੱਸ ਦੂੰਗਾ, ਪਰ ਅਜੇ ਨਹੀਂ ਟਾਈਮ। ਤੁਸੀਂ ਵਿਆਹ ਕਰਵਾ ਲਿਆ ਤੇ ਮੈਨੂੰ ਦੱਸਿਆ ਤੱਕ ਵੀ ਨਹੀਂ। ਵੈਸੇ ਭਾਬੀ ਤਾਂ ਕਹਿ ਸਕਦਾ ਏ ਨਾ, ਕਿ ਹੁਣ ਨਹੀਂ ਹੱਕ ਰਿਹਾ? ਸਮਰ ਨੇ ਸਵਾਲ ਕੀਤੇ। ਜੋ ਮਰਜ਼ੀ ਕਹਿ ਲੈ, ਰਿਸ਼ਤੇ ਤਾਂ ਤੋੜ ਲਏ ਅਗਲਿਆਂ ਨੇ ਕਦੋਂ ਦੇ, ਕੀਰਤੀ ਨੇ ਉਦਾਸ ਹੋ ਕੇ ਕਿਹਾ। ਨਹੀਂ ਭਾਬੀ, ਮੈਨੂੰ ਲੱਗਦਾ ਏ ਮੈਂ ਮੇਰੀ ਦੁਨੀਆ ਦੀ ਸਭ ਤੋਂ ਪਿਆਰੀ ਭਾਬੀ ਖੋ ਲਈ, ਸਮਰ ਨੇ ਕਿਹਾ। ਮੰਮੀ ਨੇ ਤੇ ਲਵੀ ਨੇ ਤਾਂ ਸਭ ਖਤਮ ਕਰਤਾ ਇੱਕ ਮਿੰਟ 'ਚ, ਕੀਰਤੀ ਨੇ ਦੱਸਿਆ। ਕਿਉਂ, ਤੁਹਾਨੂੰ ਕਿਹਨੇ ਕਹਿਤਾ? ਮੈਨੂੰ ਦੱਸੋ ਕਿਵੇਂ ਖਤਮ ਕਰਤਾ? ਖਤਮ ਮਾਸੀ ਜੀ ਨੇ ਸਭ?
ਸਮਰ ਨੇ ਪੁੱਛਿਆ। ਮੈਨੂੰ ਬਲੌਕ ਕਰਤਾ ਉਹਨਾਂ ਦੋਹਾਂ ਨੇ ਆਪਣੇ ਨੰਬਰਾਂ ਤੋਂ, ਨਾਲੇ ਲਵੀ ਚਿੱਟੇ ਤੇ ਲੱਗਿਆ ਏ ਅੱਜ ਕੱਲ੍ਹ, ਕੀਰਤੀ ਨੇ ਦੱਸਿਆ। ਉਹ ਵੀ ਗੱਲ ਹੋਈ ਆ ਭਾਬੀ ਮੇਰੀ ਉਹਨਾਂ ਨਾਲ, ਜਿਹੜਾ ਮਾਸੀ ਜੀ ਕੋਲ ਨੰਬਰ ਸੀ ਉਹ ਹਿਟਲਰ ਮਾਸੀ ਜੀ ਲੈ ਗਏ ਸੀ। ਉਹਨਾਂ ਨੇ ਹੀ ਕਰਿਆ ਹੋਊ ਬਲੌਕ ਵੀ, ਨਾਲੇ WhatsApp ਵੀ ਉਹੀ ਚਲਾਉਂਦੇ ਨੇ ਹੁਣ, ਆਪਣੀ ਮਾਸੀ ਜੀ ਵਾਲਾ, ਸਮਰ ਨੇ ਦੱਸਿਆ। ਪਰ ਤੈਨੂੰ ਕਿਵੇਂ ਪਤਾ ਇਹ ਸਭ? ਕੀਰਤੀ ਨੇ ਪੁੱਛਿਆ। ਮੈਂ ਫੋਨ ਕਰਕੇ ਪੰਗਾ ਲੈ ਲਿਆ ਸੀ ਇੱਕ ਦਿਨ। ਫੋਨ ਹਿਟਲਰ ਮਾਸੀ ਜੀ ਨੇ ਚੁੱਕ ਲਿਆ। ਮੈਂ ਤਾਂ ਮਸਾਂ ਬਚਿਆ ਜੁੱਤੀਆਂ ਤੋਂ। ਤੁਸੀਂ ਨਾ ਸਿਆਪਾ ਗਲ ਪਾ ਲਿਓ ਕਿਤੇ, ਸਮਰ ਨੇ ਕੀਰਤੀ ਨੂੰ ਦੱਸਿਆ। ਨਾਲੇ ਉਹ ਤੁਹਾਡਾ ਲਾਡਲਾ ਕੁੱਟਦਾ ਏ ਸਭ ਨੂੰ। ਚਿੱਟੇ ਲਈ ਪੈਸੇ ਮੰਗਦਾ ਰਹਿੰਦਾ ਏ ਘਰਦਿਆਂ ਤੋਂ। ਜੇ ਨਹੀਂ ਦਿੰਦੇ ਕੁੱਟਦਾ ਮਾਰਦਾ ਏ ਫੇਰ। ਮਾਸੀ ਜੀ ਹਸਪੀਟਲ ਨੇ, ਲਵੀ ਨੇ ਸਿਰ ਪਾੜਤਾ ਉਹਨਾਂ ਦਾ। ਉਹਦੀ ਘਰਵਾਲੀ ਵੀ ਚਲੀ ਗਈ ਆ ਪੇਕੇ। ਆਪਣੇ ਮੰਮੀ ਡੈਡੀ ਨੂੰ ਵੀ ਕੁੱਟਦਾ ਮਾਰਦਾ ਏ, ਬੇਅਕਲ ਜਿਹਾ। ਕਿਰਨਦੀਪ ਨੂੰ ਵੀ ਨਹੀਂ ਬਖਸ਼ਦਾ, ਸਮਰ ਨੇ ਅੱਗੇ ਦੱਸਿਆ। ਇਹਨੇ ਹੁਣ ਸੁਧਰਨਾ ਨਹੀਂ, ਮੈਨੂੰ ਪਤਾ ਏ। ਅਮਰੀਕ ਨਾਲ ਰਹਿੰਦਾ ਏ, ਉਹਦੇ ਹੀ ਗੁਣ ਗਾਉਂਦਾ ਏ, ਕੀਰਤੀ ਨੇ ਦੱਸਿਆ। ਮੈਂ ਲਵੀ ਨੂੰ ਪੈਸੇ ਭੇਜੇ ਨੇ ਇਹ I D ਲੈਣ ਲਈ, ਕਈ ਦਿਨਾਂ ਤੱਕ ਰੱਖੂੰਗਾ, ਫਿਰ ਮੋੜ ਦਿਊਂਗਾ। ਹੋਰ ਦੱਸੋ ਤੁਸੀਂ, ਸਭ ਠੀਕ ਠਾਕ ਚੱਲ ਰਿਹਾ ਏ ਨਾ? ਸਮਰ ਨੇ ਪੁੱਛਿਆ। ਸਮਰ ਪਲੀਜ਼ ਹੁਣ ਨਾ ਜਾਈਂ ਕਿਤੇ ਵੀ, ਤੇਰੇ ਮੂਹਰੇ ਹੱਥ ਬੰਨ੍ਹਦੀ ਹਾਂ ਮੈਂ। ਮੇਰੇ ਨਾਲ ਦੁੱਖ ਸੁੱਖ ਕਰਨ ਲਈ ਵੀ ਨਹੀਂ ਸੀ ਕੋਈ ਰਿਹਾ, ਕੀਰਤੀ ਨੇ ਤਰਲਾ ਕੀਤਾ। ਭਾਬੀ ਮੈਂ ਕਿੱਥੇ ਜਾਣਾ ਏ ਹੁਣ ਹੋਰ ਭਲਾ, ਕੈਨੇਡਾ ਤਾਂ ਮੈਂ ਬੈਠਾ ਏ ਹੁਣ, ਇੱਥੇ ਹੀ ਆਂ ਮੈਂ ਤਾਂ, ਜਦੋਂ ਮਰਜ਼ੀ ਆਵਾਜ਼ ਮਾਰ ਕੇ ਦੇਖ ਲਿਓ, ਸਮਰ ਨੇ ਉਸ ਨੂੰ ਦਿਲਾਸਾ ਦਿੰਦੇ ਨੇ ਕਿਹਾ। ਚੰਗਾ ਜ਼ਰੂਰੀ ਗੱਲ ਦੱਸ, ਕਿਹੜੀ ਕਰਨੀ ਸੀ ਤੂੰ? ਸਟੇਟਸ ਪਾਇਆ ਸੀ? ਕੀਰਤੀ ਨੇ ਪੁੱਛਿਆ। ਕੁਛ ਨਹੀਂ, ਵੈਸੇ ਹੀ ਪਾਇਆ ਸੀ ਉਹ ਤਾਂ, ਤੁਹਾਡੇ ਨਾਲ ਗੱਲ ਕਰਨੀ ਸੀ ਨਾ ਤਾਂ, ਸਮਰ ਨੇ ਡਰਦੇ ਨੇ ਕਿਹਾ। ਕੁਟਾਪਾ ਕਰਨਾ ਏ ਫਿਰ ਹੁਣ ਮੈਂ ਤੇਰੇ, ਐਵੇਂ ਹੀ ਪਾਗਲ ਜਿਹਾ, ਕੀਰਤੀ ਨੇ ਕਿਹਾ। ਕੁਟਾਪਾ ਬਾਅਦ 'ਚ ਕਰਿਓ, ਪਹਿਲਾਂ ਕੁਝ ਜ਼ਰੂਰੀ ਗੱਲਾਂ ਮੈਂ ਦੱਸਣੀਆਂ ਨੇ, ਉਹ ਸੁਣੋ। ਆਪਣਾ ਅੰਮ੍ਰਿਤ ਵਿਚਾਰਾ ਜੇਲ੍ਹ 'ਚ ਸੜ ਰਿਹਾ ਏ। ਉਹ ਸਾਲੀ ਐਸਾਂ ਕਰਦੀ ਫਿਰਦੀ ਆ, ਮੇਰੇ ਤੋਂ ਹੋਰ ਸੁਣਦੀ ਆ ਕੁਛ। ਗਾਲਾਂ ਹੀ ਨਿਕਲਦੀਆਂ ਨੇ ਮੇਰੇ ਮੂੰਹ ਤੋਂ ਉਹਦੇ ਲਈ, ਸਮਰ ਗੁੱਸੇ ਵਿੱਚ ਕਹਿ ਰਿਹਾ ਸੀ। ਕੌਣ? ਕੀਰਤੀ ਨੇ ਪੁੱਛਿਆ। ਉਹਦੀ ਵਾਈਫ, ਹੋਰ ਕੌਣ? ਤੁਹਾਨੂੰ ਨਹੀਂ ਪਤਾ ਉਹਦਾ ਵਿਆਹ ਹੋ ਗਿਆ, ਸਮਰ ਬੋਲਿਆ। ਹਾਂ ਮੈਨੂੰ ਪਤਾ ਏ, ਮੇਰੇ ਤੋਂ ਵੀਹ ਦਿਨ ਬਾਅਦ ਹੀ ਹੋ ਗਿਆ ਸੀ ਵਿਆਹ ਤਾਂ, ਕੀਰਤੀ ਨੇ ਦੱਸਿਆ। ਸਾਲਾ ਸਭ ਕੁਝ ਚੇਂਜ ਹੋ ਗਿਆ ਮੇਰੇ ਤੋਂ ਬਾਅਦ, ਸਮਰ ਗੁੱਸੇ ਵਿੱਚ ਸੀ। ਮੈਂ ਨਹੀਂ ਹੋਈ ਚੇਂਜ ਓਕੇ, ਨਾ ਹੋਣਾ ਏ, ਕੀਰਤੀ ਨੇ ਕਿਹਾ। ਤੁਸੀਂ ਨਹੀਂ ਹੋ ਸਕਦੇ ਜਨਾਬ, ਇਹ ਚੇਂਜ ਸ਼ਬਦ ਤੁਹਾਡੇ ਲਈ ਨਹੀਂ ਬਣਿਆ। ਤੁਸੀਂ ਮੈਨੂੰ ਦੱਸੋ, ਤੁਸੀਂ ਆਪਣੇ ਸਹੁਰੇ ਘਰ ਠੀਕ ਹੋ? ਮੇਰਾ ਭਤੀਜਾ ਕਿਵੇਂ ਆ? ਲੈ ਆਏ ਸਹੁਰੇ ਉਹਨੂੰ ਕਿ ਨਹੀਂ ਅਜੇ? ਮਿਸਟਰ ਕਿਵੇਂ ਨੇ ਤੁਹਾਡੇ? ਨੇਚਰ ਵਧੀਆ ਏ ਜਾਂ ਨਹੀਂ? ਬਣਦੀ ਆ ਵਧੀਆ? ਸਮਰ ਨੇ ਪੁੱਛਿਆ।
ਹਾਂ ਠੀਕ ਨੇ ਸਭ, ਵਧੀਆ ਏ ਸਾਰਾ ਕੁਛ ਹੀ। ਰੌਸ਼ਨ ਵੀ ਠੀਕ ਆ, ਲੈ ਆਂਦਾ ਸੀ, ਮਹੀਨਾ ਹੋ ਗਿਆ ਆਏ ਨੂੰ ਇੱਥੇ। ਇਹ ਵੀ ਠੀਕ ਨੇ, ਵਧੀਆ ਏ ਨੇਚਰ ਤਾਂ, ਫਰੈਂਕ ਜਿਹੇ ਹੀ ਨੇ, ਕੀਰਤੀ ਨੇ ਦੱਸਿਆ। ਭਾਬੀ, ਤੁਹਾਡੀ ਮੈਰਿਜ ਬਾਰੇ ਸੁਣ ਕੇ ਦੁੱਖ ਵੀ ਹੋਇਆ, ਇੱਕ ਖੁਸ਼ੀ ਵੀ ਹੋਈ ਵੀ ਚੱਲ ਘਰ ਵਸ ਗਿਆ ਤੁਹਾਡਾ, ਸਮਰ ਨੇ ਕਿਹਾ। ਕਿਉਂ, ਦੁੱਖ ਕਿਉਂ ਹੋਇਆ? ਤੁਸੀਂ ਸਾਰੇ ਵੀ ਤਾਂ ਚਾਹੁੰਦੇ ਹੀ ਸੀ ਕਿ ਮੈਂ ਵਿਆਹ ਕਰਵਾ ਲਵਾਂ। ਦੁਖੀ ਹੋ ਕੇ ਹੀ ਅੱਕ ਚੱਬਿਆ ਏ ਮੈਂ ਤਾਂ। ਮੈਨੂੰ ਕਿੰਨਾ ਚਾਅ ਸੀ ਵਿਆਹ ਦਾ, ਇਹ ਤਾਂ ਸਾਰਿਆਂ ਨੂੰ ਪਤਾ। ਤੂੰ ਹੀ ਤਾਂ ਚਾਹੁੰਦਾ ਸੀ ਨਾ ਕਿ ਮੇਰਾ ਵਿਆਹ ਅੰਮ੍ਰਿਤ ਨਾਲ ਨਾ ਕਦੇ ਵੀ ਹੋਵੇ। ਫਿਰ ਹੁਣ ਤਾਂ ਤੈਨੂੰ ਖੁਸ਼ ਹੋਣਾ ਚਾਹੀਦਾ ਏ, ਕੀਰਤੀ ਨੇ ਕਿਹਾ। ਹਾਂਜੀ, ਪਰ ਉਦੋਂ ਮੈਂ ਭਟਕ ਗਿਆ ਸੀ। ਅੰਮ੍ਰਿਤ ਲਈ ਮੇਰੀ ਸੋਚ ਹੁਣ ਬਦਲ ਗਈ ਆ। ਲਵੀ ਨੇ ਮੈਨੂੰ ਸਮਝਾਇਆ ਕਿ ਅੰਮ੍ਰਿਤ ਨੇ ਜਾਣਬੁੱਝ ਕੇ ਕੁਝ ਵੀ ਨਹੀਂ ਕੀਤਾ ਸੀ, ਉਹ ਸਭ ਕੁਦਰਤੀ ਹੋਇਆ ਸੀ। ਅੰਮ੍ਰਿਤ ਦੀ ਕੋਈ ਗਲਤੀ ਨਹੀਂ ਸੀ ਜੈਸਮੀਨ ਤੇ ਮੈਨੂੰ ਦੂਰ ਕਰਨ ਲਈ। ਹੁਣ ਮੈਂ ਬਦਲ ਗਿਆ ਤੇ ਮੇਰੀ ਸੋਚ ਵੀ ਅੰਮ੍ਰਿਤ ਲਈ ਬਦਲ ਚੁੱਕੀ ਆ, ਸਮਰ ਨੇ ਪਛਤਾਵਾ ਪ੍ਰਗਟ ਕੀਤਾ। ਅੱਛਾ, ਕੀਰਤੀ ਨੇ ਕਿਹਾ। ਹਾਂਜੀ, ਜੋੜੀ ਬਹੁਤ ਸੋਹਣੀ ਆ, ਮੈਂ ਪਿਕ ਦੇਖੀ ਸੀ। ਖੁਸ਼ ਰਹੋ ਹਮੇਸ਼ਾ, ਮੈਂ ਤਾਂ ਇਹੀ ਅਰਦਾਸ ਕਰਦਾ ਹਾਂ ਹਮੇਸ਼ਾ। ਮੈਂ ਤਾਂ ਡਰਦੇ ਨੇ ਮੈਸੇਜ ਨਹੀਂ ਸੀ ਕੀਤਾ ਵੀ ਕਿਤੇ ਵੀਰ ਕੋਲ ਨਾ ਹੋਣ, ਐਵੇਂ ਮੇਰੇ ਕਰਕੇ ਕੁਝ ਗਲਤ ਨਾ ਹੋ ਜੇ, ਸਮਰ ਨੇ ਕਿਹਾ। ਚੰਗਾ, ਮੈਂ ਪਾਠ ਕਰਨਾ ਏ ਹੁਣ, ਫੇਰ ਗੱਲ ਕਰੂੰਗੀ, ਕੀਰਤੀ ਨੇ ਕਿਹਾ। ਹਾਂਜੀ ਕਰੋ ਕਰੋ ਤੁਸੀਂ ਪਾਠ, ਫੇਰ ਗੱਲ ਕਰ ਲਾਂਗੇ। ਨਾਲੇ ਮੈਂ ਵੀ ਡਿਊਟੀ ਚੱਲਿਆ ਏ, ਇੱਧਰ ਸਵੇਰ ਹੋ ਗਈ ਆ, ਨਾਲੇ ਗੁੱਡ ਮਾਰਨਿੰਗ ਕੈਨੇਡਾ ਵਾਲੀ, ਸਮਰ ਨੇ ਕਿਹਾ। ਤੇਰਾਂ ਅਕਤੂਬਰ ਨੂੰ ਫੇਰ ਸਮਰ ਦਾ ਮੈਸੇਜ ਆਇਆ, ਹੈਲੋ ਭਾਬੀ ਕਿਵੇਂ ਹੋ, ਘਰ ਠੀਕ ਨੇ ਸਾਰੇ? ਘੰਟੇ ਕੁ ਬਾਅਦ ਕੀਰਤੀ ਨੇ ਮੈਸੇਜ ਦੇਖਿਆ ਤੇ ਜਵਾਬ ਦਿੱਤਾ, ਹਾਂ ਸਮਰ ਤੂੰ ਦੱਸ, ਮੰਮੀ ਦਾ ਦੱਸ ਜੇ ਕੁਛ ਪਤਾ ਏ ਤਾਂ ਠੀਕ ਨੇ ਉਹ? ਊਂ ਤਾਂ ਸਿਰ ਵਾਲੀ ਸੱਟ ਤਾਂ ਠੀਕ ਆ, ਪਰ ਲਵੀ ਨੇ ਲੱਤ 'ਤੇ ਮਾਰਿਆ ਸੀ ਕੁਛ, ਤੁਰ ਨਹੀਂ ਸਕਦੇ, ਹੌਸਪੀਟਲ ਹੀ ਨੇ। ਮੰਮੀ ਨੇ ਫੋਨ ਕੀਤਾ ਸੀ ਮਾਸੀ ਜੀ ਦੀ ਖਬਰ ਲੈਣ ਨੂੰ, ਕਹਿੰਦੇ ਸਾਰੇ ਹੌਸਪੀਟਲ ਪਏ ਆ, ਬਸ ਲਵੀ ਦੀ ਚਾਹਤ ਤੇ ਕਿਰਨ ਕਰਨੀ, ਸਮਰ ਨੇ ਦੱਸਿਆ। ਹੋਰ ਕੀ, ਇਹਨੇ ਤਾਂ ਕੱਖ ਨਹੀਂ ਛੱਡਿਆ, ਪਾਗਲ ਹੋ ਗਿਆ ਨਸ਼ੇ ਪਿੱਛੇ। ਮੈਨੂੰ ਤਾਂ ਮੰਮੀ ਨੇ ਮਨ੍ਹਾ ਕੀਤਾ ਹੋਇਆ ਏ ਇਹਨੂੰ ਮੈਸੇਜ ਕਰਨ ਤੋਂ, ਤਾਂ ਕਰਕੇ ਨਹੀਂ ਮੈਂ ਕਰਦੀ ਇਹਨੂੰ ਕੋਈ ਫੋਨ ਮੈਸੇਜ। ਨਾਲੇ ਇਹ ਰਹਿੰਦਾ ਉਹਦੇ ਕੋਲ ਆ, ਬਹੁਤਾ ਵਕੀਲ, ਚਿੱਟੇ ਦਾ ਤਸਕਰ, ਪਰਛਾਵੇਂ ਵਾਂਗ ਤੁਰਿਆ ਫਿਰਦਾ ਰਹਿੰਦਾ ਇਹਦੇ ਨਾਲ, ਕੀਰਤੀ ਨੇ ਜਵਾਬ ਦਿੱਤਾ। ਆਹੋ, ਉਹਨੂੰ ਹੁਣ ਵਕੀਲ ਦਾ ਵੀ ਲਾਇਸੈਂਸ ਮਿਲ ਗਿਆ, ਮੈਂ ਦੇਖਿਆ ਸੀ ਉਹਨੇ ਫੇਸਬੁੱਕ 'ਤੇ ਪਾਇਆ ਹੋਇਆ ਸੀ, ਸਮਰ ਨੇ ਦੱਸਿਆ।
ਆਹੋ, ਹੁਣ ਉਹਨੂੰ ਹੋਰ ਸੌਖਾ ਹੋ ਗਿਆ ਚਿੱਟਾ ਵੇਚਣਾ। ਵੈਸੇ ਸਮਗਲਰ ਦਾ ਨਹੀਂ ਮਿਲਿਆ ਉਹਨੂੰ ਲਾਇਸੈਂਸ ਅਜੇ, ਕੀਰਤੀ ਨੇ ਗੁੱਸੇ ਵਿੱਚ ਕਿਹਾ। ਭਾਬੀ ਜੀ, ਇਹੋ ਜਿਹੇ ਦੋ ਨੰਬਰ ਵਾਲੇ ਘਟੀਆ ਬੰਦਿਆਂ ਨੂੰ ਕੁਛ ਨਹੀਂ ਹੁੰਦਾ ਹੁੰਦਾ, ਇਹਨਾਂ ਲਈ ਤਾਂ ਸਰਕਾਰ ਆਪ ਹੈਲਪ ਕਰਦੀ ਆ, ਸਮਰ ਨੇ ਦੱਸਿਆ। ਆਹੋ, ਸਰਕਾਰ ਤਾਂ ਆਪ ਤਸਕਰੀ ਕਰਦੀ ਆ, ਕੀਰਤੀ ਨੇ ਕਿਹਾ। ਭਾਬੀ, ਅੰਮ੍ਰਿਤ ਤਾਂ ਘਰ ਦੇ ਭਾਗ ਹੀ ਆਪਣੇ ਨਾਲ ਲੈ ਗਿਆ। ਉਹਨੂੰ ਕੋਈ ਕਦੇ ਕੋਈ ਮਿਲਣ ਨਹੀਂ ਜਾਂਦਾ, ਕਦੇ ਕੋਈ ਕੱਪੜਾ ਨਹੀਂ, ਕੋਈ ਲੀੜਾ ਨਹੀਂ, ਨਾ ਲੈਣਾ ਨਾ ਦੇਣਾ। ਬੁਰਾ ਹਾਲ ਕਰਤਾ ਸਗੋਂ ਉਹਦਾ ਵਿਆਹ ਕਰਵਾ ਕੇ। ਮੈਂ ਭੇਜੂ ਮੋਮ ਨੂੰ ਕੁਝ ਦਿਨਾਂ ਤੱਕ ਉਹਨੂੰ ਮਿਲਣ, ਜੇ ਮਿਲਣ ਦਿੱਤਾ ਜੇਲ੍ਹ ਡਿਪਾਰਟਮੈਂਟ ਨੇ ਤਾਂ, ਸਮਰ ਨੇ ਦੱਸਿਆ। ਚਾਰ ਨਵੰਬਰ ਨੂੰ ਦੀਵਾਲੀ ਸੀ ਤੇ ਸਮਰ ਨੇ ਸਵੇਰੇ ਜਲਦੀ ਹੀ ਕੀਰਤੀ ਨੂੰ ਹੈਪੀ ਦੀਵਾਲੀ ਦਾ ਮੈਸੇਜ ਕਰ ਦਿੱਤਾ, ਜੋ ਕੀਰਤੀ ਨੇ ਮਸ਼ਰੂਫ ਹੋਣ ਕਰਕੇ ਦੁਪਹਿਰ ਬਾਅਦ ਦੇਖਿਆ। ਉਸ ਦੇ ਨਾਲ ਹੀ ਉਸ ਨੂੰ ਤੈਨੂੰ ਵੀ ਲਿਖ ਕੇ ਜਵਾਬ ਦਿੱਤਾ। ਕੀਰਤੀ ਨੇ ਦੇਖਿਆ ਕਿ ਉਹ ਅੰਮ੍ਰਿਤ ਦੀ ਮੰਮੀ ਵਾਲੇ ਨੰਬਰ ਤੋਂ ਵੀ ਅਨਬਲੌਕ ਹੋ ਗਈ ਆ, ਇਸ ਲਈ ਉਸਨੇ ਇਹ ਸੋਚਦੇ ਹੋਏ ਕਿ ਸ਼ਾਇਦ ਇਹ ਨੰਬਰ ਫਿਰ ਨਸੀਬ ਕੌਰ ਕੋਲ ਆ ਗਿਆ ਹੈ, ਉਸਨੇ ਨਾਲ ਹੀ ਅੰਮ੍ਰਿਤ ਦੀ ਉਸ ਨੰਬਰ 'ਤੇ ਵੀ ਹੈਪੀ ਦੀਵਾਲੀ ਦਾ ਮੈਸੇਜ ਕਰ ਦਿੱਤਾ। ਫਿਰ ਉਹ ਆਪਣੇ ਕੰਮ ਲੱਗ ਗਈ। ਥੋੜ੍ਹੀ ਦੇਰ ਬਾਅਦ ਉੱਧਰੋਂ ਜਵਾਬ ਆਇਆ, ਤੂੰ ਕੌਣ ਆ? ਮੈਂ ਨਹੀਂ ਤੈਨੂੰ ਜਾਣਦੀ। ਮੈਂ ਨਸੀਬ ਕੌਰ ਜੀ ਦੀ ਬੇਟੀ ਹਾਂ, ਤੁਸੀਂ ਕੌਣ ਹੋ? ਕੀਰਤੀ ਨੇ ਹੈਰਾਨ ਹੁੰਦੀ ਨੇ ਕਿਹਾ। ਉਹ ਤਾਂ ਹੌਸਪੀਟਲ ਨੇ, ਤੂੰ ਕਿਹੜੀ ਕੁੜੀ ਆ ਉਹਨਾਂ ਦੀ? ਨਾਮ ਦੱਸ ਆਪਣਾ। ਉਹਦੀਆਂ ਕੁੜੀਆਂ ਦੇ ਤਾਂ ਸਾਰਿਆਂ ਦੇ ਨੰਬਰ ਮੇਰੇ ਕੋਲ ਐਡ ਨੇ, ਉੱਧਰੋਂ ਫੇਰ ਪੁੱਛਿਆ ਗਿਆ। ਇਸ 'ਤੇ ਕੀਰਤੀ ਨੂੰ ਸਮਝ ਆ ਗਿਆ ਸੀ ਕਿ ਨੰਬਰ ਅਜੇ ਵੀ ਹਿਟਲਰ ਮਾਸੀ ਕੋਲ ਹੀ ਆ, ਇਸ ਲਈ ਉਸਨੇ ਜਲਦੀ ਹੀ ਉਹਨਾਂ ਨੂੰ ਬਲੌਕ ਕਰ ਦਿੱਤਾ। ਛੇ ਨਵੰਬਰ ਨੂੰ ਕੀਰਤੀ ਨੂੰ ਸਮਰ ਨੇ ਮੈਸੇਜ ਕੀਤਾ ਤਾਂ ਕੀਰਤੀ ਨੇ ਉਪਰੋਕਤ ਸਾਰੀ ਗੱਲ ਉਸ ਨੂੰ ਦੱਸੀ। ਸਮਰ ਨੇ ਸਾਰੀ ਗੱਲ ਸੁਣ ਕੇ ਹੈਰਾਨ ਹੁੰਦੇ ਹੋਏ ਕਿਹਾ, ਹਾਂਜੀ, ਫਿਰ ਉਸ ਦਿਨ ਤੁਹਾਨੂੰ ਕਿਹਾ ਤਾਂ ਸੀ ਵੀ ਨੰਬਰ ਉਹਨਾਂ ਕੋਲ ਹੀ ਆ ਅਠਾਨਵੇਂ ਵਾਲਾ, WhatsApp ਵੀ ਉਹਨਾਂ ਕੋਲ ਹੀ ਚੱਲਦਾ ਏ ਹੁਣ ਕਈ ਮਹੀਨਿਆਂ ਦਾ। ਭਾਬੀ, ਮਤਲਬ ਮਾਸੀ ਜੀ ਅਜੇ ਤੱਕ ਵੀ ਹੌਸਪੀਟਲ ਹੀ ਨੇ? ਹੱਦ ਹੋ ਗਈ, ਇੰਨੀਆਂ ਜ਼ਿਆਦਾ ਸੱਟਾਂ ਲੱਗੀਆਂ ਹੋਈਆਂ ਨੇ ਉਹਨਾਂ ਦੇ। ਇਹੀ ਤਾਂ ਮੈਨੂੰ ਟੈਨਸ਼ਨ ਆ ਸਮਰ ਮੰਮੀ ਦੀ, ਜਾ ਵੀ ਨਹੀਂ ਸਕਦੀ ਮੈਂ ਤਾਂ ਹੁਣ, ਕੀ ਕਰਾਂ? ਕੀਰਤੀ ਨੇ ਕਿਹਾ। ਕੋਈ ਨਹੀਂ, ਮੈਂ ਲਵੀ ਨੂੰ ਫੋਨ ਕਰਕੇ ਪੁੱਛਦਾ ਏ, ਵੇਟ ਪਲੀਜ਼, ਸਮਰ ਨੇ ਕਿਹਾ। ਓਕੇ, ਕੀਰਤੀ ਉਡੀਕ ਕਰਨ ਲੱਗੀ। ਥੋੜ੍ਹੇ ਸਮੇਂ ਬਾਅਦ ਸਮਰ ਨੇ ਫੇਰ ਮੈਸੇਜ ਕੀਤਾ, ਇੱਕ ਤਾਂ ਐਂ ਟਾਈਮ ਉਹਦੀ ਨਹੀਂ ਆਵਾਜ਼ ਸਮਝ ਆਉਂਦੀ ਹੁੰਦੀ, ਖਾਧੀ ਪੀਤੀ ਹੋਈ ਲੱਗਦੀ ਆ, ਪਤਾ ਨਹੀਂ ਕਿੱਥੇ ਬੈਠਾ ਏ ਮੰਡਲੀ 'ਚ। ਹਮ, ਉਹਦਾ ਤਾਂ ਦਿਮਾਗ ਖਰਾਬ ਹੋ ਗਿਆ, ਹੁਣ ਨਸ਼ੇ ਨੇ ਪਾਗਲ ਕਰਤਾ ਉਹਨੂੰ, ਕੀਰਤੀ ਨੇ ਕਿਹਾ। ਉਹਨੇ ਬੁਰੇ ਤਰੀਕੇ ਨਾਲ ਕੁੱਟੇ ਨੇ ਮਾਸੀ ਜੀ ਤੇ ਚਾਹਤ, ਪਰ ਇਹ ਨਹੀਂ ਸੀ ਪਤਾ ਵੀ ਦੀਵਾਲੀ ਵੀ ਹੌਸਪੀਟਲ ਹੀ ਕੱਟੀ ਹੋਊਗੀ ਉਹਨਾਂ ਦੀ ਵਿਚਾਰਿਆਂ ਦੀ, ਸਮਰ ਨੇ ਦੱਸਿਆ।
ਮੈਂ ਵੀ ਤਾਂ ਆਪਣੀ ਜਾਨ 'ਚ ਉਹਨਾਂ ਨੂੰ ਹੀ ਦੀਵਾਲੀ ਵਿਸ਼ ਕੀਤੀ ਸੀ, ਪਰ ਮੈਨੂੰ ਕੀ ਪਤਾ ਸੀ ਕਿ ਜਵਾਬ ਹਿਟਲਰ ਦਿਓ। ਸਮਰ, ਕਿਤੇ ਉਹਨਾਂ ਨੇ ਮੈਸੇਜ ਬੈਕਅਪ ਤਾਂ ਨਹੀਂ ਕਰ ਲਏ? ਕੀਰਤੀ ਨੇ ਕਿਹਾ। ਪਤਾ ਨਹੀਂ, ਚਲੋ ਛੱਡੋ, ਤੁਸੀਂ ਦੱਸੋ, ਦੀਵਾਲੀ ਵਧੀਆ ਲੰਘੀ? ਸਮਰ ਨੇ ਪੁੱਛਿਆ। ਹਾਂ ਵਧੀਆ, ਤੂੰ ਦੱਸ, ਕੀਰਤੀ ਨੇ ਜਵਾਬ ਦਿੱਤਾ। ਉਹ ਵੀ ਤੇਜ਼ ਨੇ ਵੈਸੇ ਬਹੁਤ, ਹਨਾ ਭਾਬੀ? ਉੱਪਰੋਂ ਨੂੰਹ ਜਿਹੜੀ ਬਣਾਈ ਆ ਫੋਰਨ ਤੋਂ ਆ, ਉਹ ਵੀ ਅਸਲੀ ਤੇਜ਼ ਹੋਊਗੀ, ਸਮਰ ਬੋਲਿਆ। ਸਮਰ, ਜੇ ਕਿਤੇ ਦੋਹਾਂ ਨੇ ਮਿਲ ਕੇ ਮੇਰਾ ਨੰਬਰ ਤੇ ਉਹਦੀ ਡਿਟੇਲ ਕਢਵਾ ਲਈ ਫੇਰ? ਮੇਰਾ ਨੰਬਰ ਤਾਂ ਤੈਨੂੰ ਪਤਾ ਹੀ ਆ, ਅੰਮ੍ਰਿਤ ਦੇ ਨਾਮ ਤੇ ਹੀ ਆ, ਕੀਰਤੀ ਨੇ। ਧੰਨਵਾਦ ਜੀ। ਬਾਕੀ ਕੱਲ੍ਹ ਦੀ ਵੀਡੀਓ 'ਚ ਜਾਰੀ ਰੱਖਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਅੱਜ ਦਾ ਇਹ ਭਾਗ ਤੁਹਾਨੂੰ ਕਿਵੇਂ ਲੱਗਿਆ। ਸਤਿ ਸ਼੍ਰੀ ਅਕਾਲ ਜੀ।